ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਸਿਟੀ ਥਾਣਾ ਏਰੀਏ ਵਿੱਚ ਔਰ ਆਸ-ਪਾਸ ਦੇ ਏਰੀਏ ਵਿੱਚ ਕੋਈ ਨਸ਼ਾ ਦੇਣ ਔਰ ਲੈਣ ਦੇ ਵਿੱਚ ਸਰਗਰਮ ਨੇ, ਉਹਨਾਂ ਦੇ ਉੱਤੇ ਬਰਾਬਰ ਜਿਹੜੀ ਹੈ ਉਹ ਨਜ਼ਰ ਬਣਾਈ ਹੋਈ ਹੈ। ਤੇ ਸਾਡੀ ਹਰ ਰੋਜ਼ ਜਿਹੜੀ ਆ police ਪਾਰਟੀ ਆ, ਮੈਂ ਖੁਦ ਇਹ ਇਦਾਂ ਦੇ ਜਿਹੜੇ ਐਡਿਕਟਡ ਜਾਂ ਸੇਲਮੈਨ ਕਰਦੇ ਆ, ਉਹਨਾਂ ਦੇ ਉੱਤੇ ਨਜ਼ਰ ਰੱਖਦੇ ਆ। ਤੇ ਮੈਂ ਖੁਦ ਆਪ ਮਿਤੀ 6/5/25 ਨੂੰ ਆਪਣੀ police ਪਾਰਟੀ ਦੇ ਨਾਲ, ਸਾਨੂੰ ਕੋ ਇਨਪੁਟ ਸੀ ਕਿ ਸਿਵਲ ਹਸਪਤਾਲ ਦੇ ਆਸ-ਪਾਸ ਜਿਹੜੇ ਕੁਝ ਇਦਾਂ ਦੇ ਲੜਕੇ ਹੈਗੇ ਆ ਜਿਹੜੇ ਆਪਣੇ ਐਡਿਕਟਡ ਨਿਆਣਿਆਂ ਨੂੰ ਮਗਰ ਲਾ ਕੇ ਉਹਨਾਂ ਨੂੰ ਗੋਲੀਆਂ ਸੇਲ ਕਰਦੇ ਆ। ਤੇ ਇਸੇ ਦੌਰਾਨ ਮੈਂ ਉੱਥੇ ਸਿਵਲ ਹਸਪਤਾਲ ਦੇ ਸਾਈਡ ਸ਼ਮਸ਼ਾਨ ਘਾਟ ਪਾਸ ਹਾਜ਼ਰ ਸੀ ਤੇ ਜਿੱਥੇ ਮੈਂ police ਪਾਰਟੀ ਜਿਹੜੀ ਆ ਉਹ ਨੂੰ ਦੇਖ ਕੇ ਇੱਕ ਨੌਜਵਾਨ ਲੜਕਾ ਜਿਹੜਾ ਉਹ ਸ਼ਮਸ਼ਾਨ ਘਾਟ ਦੀ ਤਰਫ ਨੂੰ ਨਿਕਲ ਗਿਆ ਤੇ ਜਿਸ ਦਾ ਪਿੱਛਾ ਕੀਤਾ ਅਸੀਂ। ਪਿੱਛਾ ਕਰਨ ਤੇ ਉਹਨੂੰ ਰੋਕਿਆ ਗਿਆ ਤੇ ਉਹਦਾ ਨਾਂ ਪਤਾ ਪੁੱਛਿਆ। ਜੋ ਪਹਿਲਾ ਲੜਕੇ ਨੇ ਆਪਣਾ ਨਾਂ ਜਿਹੜਾ ਉਹ ਸੁਖਵਿੰਦਰ ਸਿੰਘ ਉਰਫ ਸੁੱਖੀ ਪੁੱਤਰ ਪ੍ਰਤਾਪ ਸਿੰਘ, ਵਾਸੀ ਨੇੜੇ ਬਾਬਾ ਦੀਪ ਸਿੰਘ ਗੁਰਦੁਆਰਾ ਵਾਰਡ ਨੰਬਰ 3 ਬਲਾਚੌਰ ਦੱਸਿਆ। ਤੇ ਜਿਹਨੇ police ਪਾਰਟੀ ਨੂੰ ਦੇਖ ਕੇ ਜੋ ਲਿਫਾਫਾ ਸੁੱਟਿਆ ਸੀ, ਜਦੋਂ ਉਹਦੀ ਤਲਾਸ਼ੀ ਕੀਤੀ ਗਈ ਤੇ ਉਸ ਵਿੱਚੋਂ 60 ਗੋਲੀਆਂ ਜਿਹੜੀਆਂ ਉਹ ਐਲਪਰਾਜ਼ੋਲਮ ਦੀਆਂ ਨਸ਼ੀਲੀਆਂ ਬਰਾਮਦ ਹੋਈਆਂ ਸੀ। ਫਿਰ ਉਸ ਤੋਂ ਅਸੀਂ ਉਹਦੀ ਗ੍ਰਿਫਤਾਰੀ ਨੂੰ ਯਕੀਨੀ ਬਣਾਇਆ ਤੇ ਉਸ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਕਿ ਇਹ ਜਿਹੜੀਆਂ ਗੋਲੀਆਂ, ਨਸ਼ੀਲੀਆਂ ਗੋਲੀਆਂ, ਉਹ ਕਿਸ ਤੋਂ ਪਰਚੇਜ ਕਰਦਾ ਹੈ ਤੇ ਇਹ ਕਿਸ ਨੂੰ ਅੱਗੇ ਵੇਚਦਾ ਹੈ। ਉਹ ਉਹੀ ਦੱਸਿਆ ਜੋ ਉਹਦੇ ਖਿਲਾਫ ਇਨਪੁਟ ਸੀ ਕਿ ਇਹ ਬੰਦਾ ਗੋਲੀਆਂ ਜਿਹੜੀਆਂ ਉਹ ਇੱਕ ਦੋ ਦੋ ਕਰਕੇ ਐਡਿਕਟਾਂ ਨੂੰ ਵੇਚਦਾ। ਉਸ ਤੋਂ ਜਿਹੜਾ ਇਹ ਲੈਣ ਵਾਲੇ ਨੇ ਜ਼ਿਕਰ ਕੀਤਾ, ਉਹ ਇੱਕ ਮੁੰਡਾ ਲੜਕਾ ਅਵਤਾਰ ਸਿੰਘ ਉਰਫ ਮੌਂਟੀ ਪੁੱਤਰ ਹਰਚੰਦ ਸਿੰਘ ਵਾਸੀ ਬਲਾਚੌਰ ਦਾ ਹੀ ਸੀਗਾ, ਜੋ ਵੀ ਪਿਛਲੇ ਕਾਫੀ ਸਮੇਂ ਤੋਂ ਨਸ਼ੀਲੇ ਪਦਾਰਥ ਜਿਹੜੇ ਆ ਉਹ ਪਹਿਲਾਂ ਸੇਵਨ ਕਰਦਾ ਸੀ, ਫਿਰ ਉਸ ਦੀ ਤਸਕਰੀ ਕਰਨ ਵਿੱਚ ਉਹਦਾ ਨਾਂ ਆ ਰਿਹਾ ਸੀਗਾ। ਤੇ ਉਸ ਦੇ ਖਿਲਾਫ ਅਸੀਂ ਡਿਸਕਲੋਜ਼ ਸਟੇਟਮੈਂਟ ਦੇ ਆਧਾਰ ਤੇ ਉਹਨੂੰ ਇਸ ਮੁਕੱਦਮੇ ਵਿੱਚ ਦੋਸ਼ੀ ਬਣਾਇਆ ਤੇ ਉਸ ਨੂੰ ਵੀ ਜਿਹੜਾ ਹੈ ਉਹ ਇਸ ਮੁਕੱਦਮੇ 'ਚ ਜਿਹੜਾ ਉਹ ਅਸੀਂ ਹਸਬ ਜਾਬਤਾ ਗ੍ਰਿਫਤਾਰ ਕਰ ਲਿਆ।
ਕਿੰਨੇ ਇਹਨਾਂ ਦੇ ਖਿਲਾਫ ਪਹਿਲਾਂ ਮਾਮਲੇ ਹੈਗੇ ਆ, ਦੋਨਾਂ ਦੇ ਖਿਲਾਫ?
ਜਿੱਥੋਂ ਤੱਕ ਸੁਖਵਿੰਦਰ ਦਾ ਅਸੀਂ ਰਿਕਾਰਡ ਦੇਖਿਆ, ਇਹਦੇ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਚਾਰ ਜਿਹੜੇ ਉਹ ਮੁਕੱਦਮੇ ਦਰਜ ਹੈਗੇ ਆ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਅਵਤਾਰ ਸਿੰਘ ਮੌਂਟੀ ਆ, ਇਹਦੇ ਖਿਲਾਫ ਐਨਡੀ ਦੇ ਵੀ ਹੈਗੇ ਆ ਤੇ ਹੋਰ ਝਗੜੇ ਦੇ ਤੇ ਚੋਰੀ ਦੇ ਤਿੰਨ ਮੁਕੱਦਮੇ ਜਿਹੜੇ ਉਹ ਦਰਜ ਹੈ।